ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸ਼ਰਨ ਕੌਰ ਅੰਮ੍ਰਿਤਸਰ ਤੋਂ। ਹੋਰ ਸੁਣਾਓ, ਕੀ ਹਾਲ? ਸਾਰੇ ਠੀਕ ਠਾਕ ਹੋ? ਤੁਹਾਡਾ ਸਾਰਿਆਂ ਦਾ ਸਵਾਗਤ ਹੈ Sandhu Boutique Amritsar ਚੈਨਲ ਤੇ। ਹਾਂਜੀ, ਵੀਡੀਓ ਥੋੜੀ ਜਿਹੀ ਲੇਟ ਹੋ ਗਈ ਸੀ, ਕੁਛ ਤਬੀਅਤ ਠੀਕ ਨਹੀਂ ਸੀ, ਕੁਛ ਆਪਣੇ ਸੂਟ ਬਣਨੇ ਗਏ ਸੀ, ਉਹ ਬਣ ਕੇ ਆਏ ਨੇ, ਜਿਹੜੇ ਸੂਟ ਤੁਹਾਨੂੰ ਅੱਜ ਦਿਖਾਉਣੇ ਨੇ। ਮੈਂ ਸੂਟ ਜਿਹੜੇ ਵੇਅਰ ਕੀਤੇ ਸੀ ਫੰਕਸ਼ਨ ਤੇ, ਸਾਰੇ ਸੂਟਾਂ ਬਾਰੇ ਬਹੁਤ ਜ਼ਿਆਦਾ ਪੁੱਛ ਰਹੇ ਸੀ, ਸੂਟਸ ਬਾਰੇ ਕਮੈਂਟ ਵੀ ਬਹੁਤ ਆ ਰਹੇ ਸੀ, ਇਸ ਕਰਕੇ ਸੂਟ ਜਿਹੜੇ ਤੁਹਾਨੂੰ ਵੀਡੀਓ ਦੇ ਵਿੱਚ ਉਹ ਵੀ ਦਿਖਾਉਣੇ ਆ। ਤੇ ਜਿਹੜਾ ਸੂਟ ਮੈਂ tie and dye black colour the wear ਕੀਤਾ ਸੀ, ਉਹਦੇ ਬਾਰੇ ਬਹੁਤ ਜ਼ਿਆਦਾ ਕਮੈਂਟ ਆ ਰਹੇ ਸੀ, ਸੂਟ ਬਾਰੇ ਵੀ ਬਹੁਤ ਸਾਰੇ ਪੁੱਛ ਸਾਰੇ ਪੁੱਛ ਰਹੇ ਸੀ, ਉਹਦੇ ਨਾਲ ਦੇ ਸੂਟ ਡਾਈ ਕਰਵਾਏ ਨੇ। ਅੱਜ ਉਹਨਾਂ ਸੂਟਾਂ ਬਾਰੇ ਮੈਂ ਜਿਹੜਾ ਥੋੜਾ ਤੁਹਾਨੂੰ ਦੱਸਾਂਗੀ। ਜੇ ਕਿਸੇ ਨੇ ਉਹਦੇ ਨਾਲ ਦਾ ਸੂਟ ਬਣਾਉਣਾ ਹੈ ਤੇ ਆਪਾਂ ਡਾਈ ਕਰਵਾ ਚੁੱਕੇ ਆ, ਉਹਦੇ ਉੱਤੇ ਵਰਕ ਤੁਸੀਂ ਆਪਣੀ ਮਰਜ਼ੀ ਦੇ ਨਾਲ ਜਿਹੜਾ ਮਰਜ਼ੀ ਕਰਵਾ ਸਕਦੇ ਹੋ। ਚਲੋ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਜਿਹੜੇ ਸੂਟ ਆਪਾਂ ਡਾਈ ਕਰਵਾਏ ਨੇ। ਇਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਜਿਹੜਾ ਸੂਟ ਦਿਖਾਵਾਂਗੀ, ਪਹਿਲਾਂ ਮੈਂ ਤੁਹਾਨੂੰ ਆਪਣਾ ਸੂਟ ਦਿਖਾਨੀ ਆ, ਜਿਹੜਾ ਡਾਈ ਕਰਵਾ ਕੇ ਸੂਟ ਜਿਹੜਾ ਮੈਂ ਬਣਾਇਆ ਸੀ। ਇਹਦੇ ਨਾਲ ਤੁਹਾਨੂੰ ਸੂਟ ਦੇ ਨਾਲ ਮੈਂ ਪਿਕ ਵੀ ਦਿਖਾਵਾਂਗੀ ਵੇਅਰ ਕੀਤੇ ਦੀ। ਇਹ ਦੇਖੋ, ਇਹ ਸੂਟ ਨੂੰ ਆਪਾਂ ਟਾਈ ਐਂਡ ਡਾਈ ਕਰਵਾ ਕੇ ਇਹਦੇ ਉੱਤੇ ਆਪਾਂ ਸੂਟ ਦੇ ਵਰਕ ਕੀਤਾ। ਇਹ ਫਰੰਟ ਤੇ ਜਿਹੜਾ ਆ ਫਲਾਵਰ ਹੈ ਤੇ ਇਹਦੇ ਜਿਹੜੇ ਆ ਬੈਕ ਫਰੰਟ ਤੇ ਜਿਹੜੇ ਅਸੀਂ ਕੱਟ ਵਰਕ ਦਾ ਡਿਜ਼ਾਈਨ ਦਿੱਤਾ। ਇਹ ਦੇਖੋ, ਇਹ ਕੱਟ ਵਰਕ ਦਾ ਡਿਜ਼ਾਈਨ ਹੈ। ਇਹਨੂੰ ਆਪਾਂ ਪਹਿਲਾਂ ਟਾਈ ਐਂਡ ਡਾਈ ਕਰਵਾ ਕੇ ਫਿਰ ਇਹਦੇ ਉੱਤੇ ਅਸੀਂ ਜਿਹੜਾ ਵਰਕ ਕਰਵਾਇਆ। ਸੂਟ ਦੇਖ ਸਕਦੇ ਤੁਸੀਂ, ਸਟਿਚ ਹੋਇਆ, ਬਹੁਤ ਸੋਹਣਾ ਸੂਟ ਜਿਹੜਾ ਸਟਿਚ ਹੋਇਆ। ਇਹਦੇ ਨਾਲ ਜਿਹੜੀ ਮੈਂ ਬਾਟਮ ਬਣਾਈ ਆ, ਬਲੈਕ ਪਲੇਨ ਬਾਟਮ ਬਣਾ ਕੇ ਤੇ ਇਹਦੇ ਉੱਤੇ ਮੈਂ ਵਰਕ ਕਰਵਾਇਆ। ਇਹ ਦੇਖੋ, ਇਹਦੇ ਪੌਂਚੇ ਤੇ ਇਸ ਤਰ੍ਹਾਂ ਵਰਕ ਹੋਇਆ। ਦੁਪੱਟਾ ਇਹਦੇ ਨਾਲ ਟੈਬੀ ਦਾ ਆਪਾਂ ਡਾਈ ਕਰਵਾਇਆ, ਸੇਮ ਸ਼ਰਟ ਵਰਕ ਇਹ ਟਾਈ ਐਂਡ ਡਾਈ। ਦੁਪੱਟੇ ਨੂੰ ਜਿਹੜਾ ਟੈਬੀ ਸਿਲਕ ਦੇ ਨੂੰ ਟਾਈ ਐਂਡ ਡਾਈ ਕਰਵਾ ਕੇ ਇਹਦੇ ਨਾਲ ਜਿਹੜੀ ਅਸੀਂ ਲੇਸ ਆ ਉਹਨੂੰ ਪ੍ਰੋਪਰ ਟਾਈ ਐਂਡ ਡਾਈ ਕਰਵਾਈ ਹੈ। ਸੇਮ ਕਲਰ ਦੀ ਅਸੀਂ ਜਿਹੜੀ ਲੇਸ ਆ ਔਰਗੈਂਜ਼ਾ ਦੀ ਡਾਈ ਕਰਵਾ ਕੇ ਤੇ ਉਹਨੂੰ ਆਪਾਂ ਲਗਾਇਆ। ਇਹ ਜਿਹੜਾ ਸੂਟ ਹੈ, ਇਹਦੇ ਨਾਲ ਤੁਹਾਨੂੰ ਮੈਂ ਪਿਕ ਦਿਖਾਵਾਂਗੀ, ਨਾਲ ਵੀਡੀਓ ਵੀ ਦਿਖਾਵਾਂਗੀ ਵੇਅਰ ਕੀਤਾ, ਬਹੁਤ ਸੋਹਣਾ ਸੂਟ ਲੱਗਦਾ ਹੈ। ਇਹਦੇ ਨਾਲ ਦੇ ਜਿਹੜੇ ਸੂਟ ਆ, ਇਹ ਵੇਖੋ ਮੈਂ ਡਾਈ ਕਰਵਾਇਆ। ਤੁਸੀਂ ਸੂਟ ਜਿਹੜੇ ਨੇ ਇਹਨਾਂ ਤੇ ਬਣਵਾ ਸਕਦੇ ਹੋ ਕਿਸੇ ਤਰ੍ਹਾਂ ਦਾ ਵਰਕ, ਜੇ ਸੇਮ ਵਰਕ ਕਰਵਾਉਣਾ ਸੇਮ ਕਰਵਾ ਸਕਦੇ ਹੋ, ਜੇ ਜੇ ਤੁਸੀਂ ਕੋਈ ਹੋਰ ਵਰਕ ਕਰਵਾਉਣਾ ਹੋਰ ਵੀ ਕਰਵਾ ਸਕਦੇ ਹੋ। ਇਹ ਦੇਖੋ, ਇਹ ਇਹਦੀ ਸ਼ਰਟ ਆ, ਸੇਮ ਡਾਈ ਕਰਵਾਈ ਆ। ਡਿਜ਼ਾਈਨ ਦਾ ਥੋੜਾ ਡਿਫਰੈਂਟ ਆਏਗਾ ਬਟ ਸੇਮ ਕਰਵਾਇਆ ਡਾਈ। ਇਹ ਦੇਖੋ, ਇਹ ਡਾਈ ਕਰਵਾਇਆ ਪਲੇਨ ਇਹਨਾਂ ਆ ਦੇਖੋ ਬਾਟਮ ਆ, ਇਹ ਮਸਲੀਨ ਤੇ ਆਪਾਂ ਕਰਵਾਇਆ। ਹੁਣ ਗਰਮੀ ਦੇ ਅਕੋਰਡਿੰਗ ਇਹ ਪਿਓਰ ਔਰਗੈਂਜ਼ਾ ਦਾ ਜਿਹੜਾ ਮੈਂ ਬਣਵਾਇਆ ਸੀ, ਇਹ ਪਿਓਰ ਔਰਗੈਂਜ਼ਾ ਤੇ ਕਰਵਾਇਆ, ਬਟ ਇਹ ਜਿਹੜਾ ਹੁਣ ਡਾਈ ਕਰਵਾਏ ਨੇ ਇਹ ਮਸਲੀਨ ਤੇ ਕਰਵਾਏ ਨੇ, ਕਿਉਂਕਿ ਹੁਣ ਸਮਰ ਕਰਕੇ ਜਿਹੜੇ ਨੇ ਇਹ ਸੂਟ ਪੈਂਦੇ ਨਹੀਂ ਔਰਗੈਂਜ਼ਾ ਦੇ, ਇਸ ਕਰਕੇ ਹੁਣ ਆਪਾਂ ਸਮਰ ਕਰਕੇ ਮਸਲੀਨ ਤੇ ਕਰਵਾ ਦਿੱਤਾ। ਦੁਪੱਟਾ ਵੀ ਜਿਹੜਾ ਅਸੀਂ ਕਰਵਾਇਆ ਨਾਲ ਮਸਲੀਨ ਦਾ ਕਰਵਾਇਆ, ਫੁੱਲ ਦੁਪੱਟਾ ਤੁਹਾਨੂੰ ਮਿਲੇਗਾ। ਇਹ ਦੇਖੋ, ਬਹੁਤ ਸੋਹਣਾ ਸੂਟ ਲੱਗਦਾ, ਇਹਦੇ ਉੱਤੇ ਵਰਕ ਕਰਵਾਇਆ। ਸੇਮ ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਇੰਜ ਵੇਅਰ ਕਰਨਾ ਇੰਜ ਵੀ ਤੁਸੀਂ ਸਟਿਚ ਕਰਵਾ ਸਕਦੇ। ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ, ਦੋ ਕਲਰ ਹੈ, ਬਲੈਕ ਤੇ ਕਰਵਾਏ ਨੇ। ਇਹ ਦੇਖੋ, ਇੱਕ ਕਲਰ ਤੁਹਾਨੂੰ ਮੈਂ ਹੋਰ ਦਿਖਾ ਦਿੰਦੀ। ਇਹ ਕੱਲ੍ਹ ਹੀ ਡਾਈ ਹੋ ਕੇ ਆਏ ਸੀ, ਇਸ ਕਰਕੇ ਮੈਂ ਇਹਦੀ ਵੀਡੀਓ ਬਣਾ ਰਹੀ ਹਾਂ। ਬਹੁਤ ਸੋਹਣੇ ਲੱਗਦੇ ਸੂਟ ਇਹ। ਇਹਨੂੰ ਤੇ ਵੈਸੇ ਵੀ ਇੰਝ ਹੀ ਸਟਿਚ ਕਰਾ ਕੇ ਪਾ ਲਓ ਤੇ ਸੋਹਣਾ ਲੱਗਦਾ ਸੂਟ। ਬਾਕੀ ਆਪਣੀ ਇੱਛਾ ਹੈ, ਜੇ ਤੁਸੀਂ ਵਰਕ ਕਰਵਾਉਣਾ ਕਰਵਾ ਸਕਦੇ ਹੋ, ਕਿਸੇ ਤਰ੍ਹਾਂ ਦਾ ਵੀ ਵਰਕ ਕਰਵਾ ਸਕਦੇ ਹੋ। ਡਿਜ਼ਾਈਨਿੰਗ ਸਾਡੇ ਕੋਲ ਮਿਲ ਜੇਗੀ ਤੁਹਾਨੂੰ। ਇਹ ਦੇਖੋ, ਇੱਕ ਇਹ ਵਾਲਾ ਕਰਵਾਇਆ, ਪਲੇਨ ਇਹਦੇ ਨਾਲ ਬਾਟਮ ਹੈ। ਇੱਕ ਕਲਰ ਇਹ ਆਏਗਾ, ਇੱਕ ਕਲਰ ਨੀਚੇ ਵਾਲਾ ਆਏਗਾ। ਜਿਹੜਾ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਨਾਲ ਦੀ ਨਾਲ ਤੁਸੀਂ ਬੁੱਕ ਕਰਵਾਉਣਾ ਕਰਵਾ ਸਕਦੇ ਹੋ, ਕਿਉਂਕਿ ਬੜੀ ਲਿਮਟਿਡ ਸਟਾਕ ਹੁੰਦਾ, ਫਿਰ ਸਾਨੂੰ ਨਾ ਕਹਿਣ ਤੇ ਫਿਰ ਅਸੀਂ ਡਾਈ ਕਰਵਾਉਂਦੇ ਆ। ਇਹ ਦੇਖੋ, ਇਹਦੇ ਮੈਸੇਜ ਬਹੁਤ ਜ਼ਿਆਦਾ ਆ ਰਹੇ ਸੀ ਸੂਟਸ ਬਾਰੇ, ਇਸ ਕਰਕੇ ਸਾਨੂੰ ਜਿਹੜੇ ਡਾਈ ਕਰਵਾਉਣੇ ਪਏ। ਇਹਦੇ ਨਾਲ ਦਾ ਇੱਕ ਸੈਂਪਲ ਹੋਰ ਮੈਂ ਤਿਆਰ ਕਰਵਾਇਆ, ਇਹ ਕਿਸੇ ਕਸਟਮਰ ਦਾ ਸੂਟ ਹੈ। ਦੇਖੋ, ਉਹਨਾਂ ਨੇ ਇਹ ਵਾਲੇ ਕਲਰ ਤੇ ਕਰਵਾਇਆ ਹੈ, ਲਾਈਟ ਕਲਰ ਤੇ, ਬਹੁਤ ਸੋਹਣਾ ਸੂਟ ਹੈ ਵੀ। ਇਹ ਬਲੈਕ ਤੇ ਕਰਵਾਇਆ ਸੀ। ਇਹ ਦੇਖੋ, ਇਹ ਵੀ ਸੂਟ ਬਹੁਤ ਸੋਹਣਾ ਰੈਡੀ ਹੋਇਆ। ਇਹ ਕਰੀਮ ਤੇ ਕਰਵਾਇਆ ਆਪਾਂ। ਇਹ ਦੇਖੋ, ਇਹਦੀ ਗ੍ਰੇ ਕਰੀਮ ਆਫ ਵਾਈਟ ਦੇ ਨਾਲ ਯੈਲੋ ਦਾ ਥੋੜਾ ਕੰਟਰਾਸਟ ਦਿੱਤਾ, ਗ੍ਰੇ ਦਾ ਦਿੱਤਾ। ਪੈਨਲ ਜਿਹੜੇ ਅਸੀਂ ਇਸ ਤਰ੍ਹਾਂ ਬਣਾਏ ਫਰੰਟ ਤੇ, ਇਸ ਤਰ੍ਹਾਂ ਵਰਕ ਕਰਵਾ ਕੇ ਇਹਨਾਂ ਪਲੇਨ ਜਿਹੜੀ ਅਸੀਂ ਬਾਟਮ ਰੱਖੀ ਆ ਆਫ ਵਾਈਟ। ਇਹ ਦੇਖੋ, ਮਸਲੀਨ ਤੇ ਬਹੁਤ ਸੋਹਣੀ ਇਹ ਸੂਟ ਬਣਿਆ। ਇਹ ਦੇਖੋ, ਇਹਦੀ ਬਾਟਮ ਤੇ ਵਰਕ, ਇਹਦੀ ਬਾਟਮ ਤੇ ਵਰਕ ਆਏਗਾ। ਇਹਦੇ ਨਾਲ ਜਿਹੜਾ ਦੁਪੱਟਾ ਰੈਡੀ ਕੀਤਾ tie and dye, four sided ਇਹਦੇ ਕੱਟ ਵਰਕ ਹੈ ਤੇ ਨਾਲ ਫੋਰ ਸਾਈਡਡ ਅਸੀਂ ਕੋਨਿਆਂ ਤੇ ਫਲਾਵਰ ਦਿੱਤੇ। ਇਹ ਦੇਖੋ ਦੁਪੱਟਾ, ਇਹ ਦੇਖੋ, ਬਹੁਤ ਪਿਆਰਾ ਸੂਟ ਜਿਹੜਾ ਬਣਿਆ। ਬਹੁਤ ਪਿਆਰਾ ਸੂਟ ਜਿਹੜਾ ਹੈ ਰੈਡੀ ਹੋਇਆ ਵੀ। ਇਹਦੇ ਨਾਲ ਦਾ ਸੇਮ ਇੱਕ ਅਸੀਂ ਹੋਰ ਡਾਈ ਕਰਵਾਇਆ ਹੈ। ਦੋ ਡਾਈ ਕਰਨੇ ਹੋਰ ਦਿੱਤੇ ਹੋਏ ਨੇ, ਆ ਜਾਣਗੇ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਦੋ ਕਲਰ ਅਜੇ ਨਹੀਂ ਆਏ। ਇੱਕ ਅਸੀਂ ਆਹ ਡਾਈ ਕਰਵਾਇਆ। ਇੱਥੇ ਵੀ ਤੁਸੀਂ ਸੇਮ ਵਰਕ ਕਰਵਾ ਸਕਦੇ ਹੋ, ਕਰਵਾਉਣਾ ਹੈ। ਬੜਾ ਪਿਆਰਾ ਲੱਗਦਾ ਇਹ ਵੀ। ਸ਼ਰਟ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਆਏਗੀ। ਇਹ ਇਹਦੀ ਸ਼ਰਟ ਹੈ, ਪਲੇਨ ਇਹਨਾਂ ਬਾਟਮ ਆਏਗੀ ਕਰੀਮ। ਦੁਪੱਟਾ ਦੇਖੋ, ਮਸਲੀਨ ਦਾ ਦੁਪੱਟਾ ਆਏਗਾ। ਦੁਪੱਟਾ ਬਹੁਤ ਸੋਹਣਾ ਹੈ, ਦੇਖੋ, ਬੜਾ ਹੀ ਪਿਆਰਾ ਲੱਗਦਾ। ਦੇਖੋ, ਇਸ ਤਰ੍ਹਾਂ ਦੁਪੱਟਾ ਲਿਆ, ਬੜਾ ਹੀ ਪਿਆਰਾ ਲੱਗਦਾ।
ਹਾਂਜੀ, ਇਹ ਸੀ ਸਾਡੇ ਅੱਜ ਵਾਲੇ ਸੂਟ ਜਿਹੜੇ ਡਾਏ ਹੋ ਕੇ ਆਏ ਨੇ, ਜਿਹੜੇ ਮੈਂ ਤੁਹਾਨੂੰ ਦਿਖਾਇਆ ਸੀ। ਇਹਦੇ ਨਾਲ ਮੈਂ ਤੁਹਾਨੂੰ ਵੀਡੀਓ ਦਿਖਾਵਾਂਗੀ ਜਿਹੜਾ ਬਲੈਕ ਸੂਟ ਮੈਂ ਵੇਅਰ ਕੀਤਾ ਸੀ ਸਟਿਚ ਕਰਵਾ ਕੇ, ਉਹਦੀ ਵੀਡੀਓ ਤੁਹਾਨੂੰ ਦਿਖਾਵਾਂਗੀ ਕਿ ਸਟਿਚ ਕਰਵਾ ਕੇ ਵੇਅਰ ਕੀਤਾ ਕਿਹੋ ਜਿਹਾ ਲੱਗਦਾ। ਇਹਨਾਂ ਦੇ ਵਿੱਚ ਇੰਨੇ ਕੁ ਕਲਰ ਆਏ ਨੇ, ਇਹਨਾਂ ਦੇ ਵਿੱਚ ਤੁਹਾਨੂੰ ਕੋਈ ਵੀ ਪਸੰਦ ਆਉਂਦਾ ਤੁਸੀਂ ਸਕਰੀਨਸ਼ਾਟ ਲੈ ਕੇ ਬੁੱਕ ਕਰਵਾ ਸਕਦੇ ਹੋ। ਫਿਰ ਉਹਦੇ ਹਿਸਾਬ ਨਾਲ ਤੁਸੀਂ ਵਰਕ ਕਰਵਾਉਣਾ, ਵਰਕ ਵੀ ਕਰਵਾ ਸਕਦੇ ਹੋ। ਜਿਸ ਤਰ੍ਹਾਂ ਦਾ ਤੁਸੀਂ ਵਰਕ ਕਰਵਾਉਣਾ ਵਰਕ ਹੋ ਜਾਏਗਾ। ਸੇਮ ਤੁਸੀਂ ਮੇਰੇ ਨਾਲ ਦਾ ਕਰਵਾਉਣਾ ਤਾਂ ਵੀ ਹੋ ਜਾਏਗਾ, ਜੇ ਤੁਸੀਂ ਹੋਰ ਕਰਵਾਉਣਾ ਚਾਹੁੰਦੇ ਹੋਰ ਵੀ ਹੋ ਜਾਏਗਾ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਆ, ਸਕਰੀਨਸ਼ਾਟ ਲੈ ਕੇ WhatsApp number ਤੇ ਭੇਜ ਕੇ ਬੁੱਕ ਕਰਾਉਣਾ ਕਰਵਾ ਸਕਦੇ ਹੋ। ਪਸੰਦ ਆਇਆ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ ਤੁਹਾਨੂੰ ਸੂਟ ਕਿਹੋ ਜਿਹੇ ਲੱਗੇ ਨੇ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜ਼ਰੂਰ ਕਰ ਲੈਣਾ। ਨੈਕਸਟ ਵੀਡੀਓ ਦੇ ਵਿੱਚ ਫੇਰ ਤੁਹਾਨੂੰ ਸੂਟ ਦਿਖਾਵਾਂਗੇ ਜਿਹੜੇ ਸੂਟ ਮੈਂ ਵੇਅਰ ਕੀਤੇ ਫੰਕਸ਼ਨ ਤੇ। ਸਾਰੇ ਕਮੈਂਟ ਕਰਕੇ ਪੁੱਛ ਰਹੇ ਨੇ ਸੂਟ ਤੁਹਾਡੇ ਬਹੁਤ ਸੋਹਣੇ ਨੇ, ਇੱਕ ਵਾਰੀ ਸੂਟ ਦੀ ਵੀਡੀਓ ਬਣਾ ਕੇ ਸੈਂਡ ਕਰੋ। ਕਰਦੇ ਆ ਤੁਹਾਨੂੰ ਨੈਕਸਟ ਵੀਡੀਓ। ਚਲੋ ਚੱਲਦੇ ਆ, ਫਿਰ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।